ਅੰਮ੍ਰਿਤਸਰ ਤੋਂ ਤੁਹਾਨੂੰ ਦੱਸ ਦਈਏ, ਇੱਕ ਤਾਜ਼ੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਕਿ police ਵੱਲੋਂ ਪੂਰੇ ਪੰਜਾਬ ਦੇ ਵਿੱਚ ਚਿੱਟੇ ਨੂੰ ਖਤਮ ਕਰਨ ਦੇ ਲਈ ਇੱਕ ਸਾਂਝਾ ਆਪਰੇਸ਼ਨ ਚਲਾਇਆ ਜਾ ਰਿਹਾ ਹੈ, ਜਿੱਥੇ ਕਿ ਜਿਹੜੇ ਦੋਸ਼ੀ ਹਨ, ਜਿਹੜੇ ਕਿ ਚਿੱਟਾ ਤਸਕਰ ਹਨ, ਉਹਨਾਂ ਤੇ ਕੜੀ ਕਾਰਵਾਈ ਕੀਤੀ ਜਾਂਦੀ ਹੈ। ਇਸੇ ਕੜੀ ਨੂੰ ਲੈ ਕੇ ਅੱਜ police ਮੁਲਾਜ਼ਮਾਂ ਵੱਲੋਂ, ਤੁਹਾਨੂੰ ਦੱਸ ਦਈਏ, ਤਕਰੀਬਨ 150 police ਮੁਲਾਜ਼ਮਾਂ ਵੱਲੋਂ ਫਤਾਹਪੁਰ ਜੇਲ੍ਹ ਦੇ ਵਿੱਚ ਅਚਨਚੇਤ ਚੈਕਿੰਗ ਕੀਤੀ ਗਈ, ਜਿੱਥੇ ਕਿ ਤੁਹਾਨੂੰ ਦੱਸ ਦਈਏ ਤਿੰਨ ਜਿਹੜੇ police ਮੁਲਾਜ਼ਮ ਹਨ, ਜਿਹੜੇ ਕਿ ਅੰਦਰ ਚਿੱਟਾ ਸਪਲਾਈ ਕਰਦੇ ਸੀ, ਫੋਨ ਆਦਿ ਸਪਲਾਈ ਕਰਦੇ ਸੀ, ਉਹਨਾਂ ਨੂੰ ਰੰਗੇ ਹੱਥ ਫੜ ਲਿੱਤਾ ਗਿਆ ਹੈ। ਤੁਹਾਨੂੰ ਦੱਸ ਦਈਏ, ਅਚਾਨਕ ਕੀਤੀ ਗਈ ਇਸ ਚੈਕਿੰਗ ਦੌਰਾਨ ਤਿੰਨ ਜਿਹੜੇ ਮੁਲਾਜ਼ਮ ਹਨ ਉਹ ਰੰਗੇ ਹੱਥ ਫੜੇ ਗਏ ਹਨ, ਜੋ ਕਿ ਚਿੱਟਾ, ਫੋਨ ਆਦਿ ਜਿਹੜੇ ਆ ਅੰਦਰ ਕੈਦੀਆਂ ਤੱਕ ਸਹੂਲਤਾਂ ਪਹੁੰਚਾ ਰਹੇ ਸੀ। ਬਾਹਰੋਂ ਕੋਈ ਉਹਨਾਂ ਤੱਕ ਚਿੱਟਾ ਭੇਜਦਾ ਸੀ, ਕੋਈ ਸੁੱਟ ਕੇ ਜਾਂਦਾ ਸੀ, ਕੰਧ ਪਾਰ ਸੁੱਟ ਜਾਂਦੇ ਸੀ ਤੇ ਉਹ ਸਮਾਨ ਲੈ ਕੇ ਅੰਦਰ ਜਿਹੜੇ ਕੈਦੀ ਹਨ ਉਹਨਾਂ ਤੱਕ ਪਹੁੰਚਾਉਂਦੇ ਸਨ, ਜਿਨ੍ਹਾਂ ਨੂੰ ਇਸ ਵੇਲੇ ਜਿਨ੍ਹਾਂ ਤੇ ਜਿਹੜੀ ਹੈ FIR ਦਰਜ ਕਰ ਲਿੱਤੀ ਗਈ ਹੈ। ਇਹਨਾਂ ਨੂੰ police ਨੇ ਆਪਣੇ ਹਿਰਾਸਤ ਤੇ ਲੈ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ। ਇੱਕ ਜਿਹੜੇ ਮੁਲਾਜ਼ਮ ਉਹ ਤੇ ਇੰਟਰੋਗੇਸ਼ਨ ਵੀ ਕੀਤੀ ਜਾ ਰਹੀ ਹੈ। ਤਾਂ ਤੁਹਾਨੂੰ ਦੱਸ ਦਈਏ, ਇਸ ਜੇਲ੍ਹ ਦੇ ਅੰਦਰ ਪਹਿਲਾਂ ਵੀ ਬਾਰ-ਬਾਰ ਖਬਰਾਂ ਆਈਆਂ ਹਨ, ਜਿੱਥੇ ਕਿ ਫੋਨ ਫੜੇ ਜਾਂਦੇ ਸਨ, ਨਸ਼ੀਲੇ ਪਦਾਰਥ, ਬੀੜੀਆਂ, ਸਿਗਰਟ ਆਦਿ ਫੜੇ ਜਾਂਦੇ ਹਨ। ਲੇਕਿਨ ਅੱਜ ਜਿਹੜੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਚਿੱਟਾ ਸਪਲਾਈ ਕਰਨ ਦੇ ਵਿੱਚ police ਦੇ ਹੀ ਤਿੰਨ ਮੁਲਾਜ਼ਮ ਸਨ, ਜਿਨ੍ਹਾਂ ਨੂੰ ਅੱਜ ਰੰਗੇ ਹੱਥ ਫੜ ਲਿੱਤਾ ਗਿਆ ਹੈ ਤੇ ਜਿਨ੍ਹਾਂ ਤੇ ਕਾਰਵਾਈ ਕੀਤੀ ਜਾ ਰਹੀ ਹੈ। ਫਿਲਹਾਲ ਹਜੇ ਵੀ ਜਾਂਚ ਕੀਤੀ ਜਾ ਰਹੀ ਹੈ ਤੇ ਅੱਗੇ ਕਿਹੜੀਆਂ ਹੋਰ ਕੜੀਆਂ ਨੇ, ਕਿਹੜੇ ਹੋਰ ਮੁਲਾਜ਼ਮ ਇਸ ਖੇਲ ਦੇ ਵਿੱਚ ਜਿਨ੍ਹਾਂ ਦੇ ਹੱਥ ਰੰਗੇ ਹੋਏ ਹਨ, ਉਹਨਾਂ ਨੂੰ ਵੀ ਜਲਦੀ ਹੀ ਕਾਬੂ ਕਰ ਲਿੱਤਾ ਜਾਇਆ ਗਿਆ ਹੈ। ਤੇ ਇੱਕ ਪੰਜਾਬ DGP ਵੱਲੋਂ ਇੱਕ ਬਹੁਤ ਹੀ ਵੱਡੀ ਖਬਰ ਜਿਹੜੀ ਹੈ ਸਾਂਝੀ ਕੀਤੀ ਗਈ ਹੈ, ਜਾਣਕਾਰੀ ਸਾਂਝੀ ਕੀਤੀ ਹੈ, ਤੁਹਾਡੇ ਨਾਲ ਜਾਣਕਾਰੀ ਸਾਂਝਾ ਕਰ ਰਿਹਾ, ਜਿੱਥੇ ਕਿ ਤਿੰਨ ਮੁਲਾਜ਼ਮ ਜਿਹੜੇ ਹਨ ਪੰਜਾਬ police ਦੇ, ਜਿਨ੍ਹਾਂ ਨੂੰ ਫੜ ਲਿੱਤਾ ਗਿਆ ਹੈ, ਜਿਨ੍ਹਾਂ ਚੋਂ ਇੱਕ ਦਾ ਇੰਟਰੋਗੇਸ਼ਨ ਚੱਲ ਰਿਹਾ ਤੇ ਬਾਕੀ FIR ਕਰ ਦਿੱਤੀ ਗਈ ਹੈ ਤੇ ਹੋਰ ਵੀ ਕਈਆਂ ਦੇ ਨਾਮ ਆਣੇ ਬਾਕੀ ਹਨ, ਜਿਸ ਦੀ ਚੈਕਿੰਗ ਹਜੇ ਚੱਲ ਰਹੀ ਹੈ। ਜਲਦ ਹੀ ਉਹ ਚੈਕਿੰਗ ਤੁਹਾਡੇ ਨਾਲ ਸਾਂਝੀ ਕੀਤੀ ਜਾਵੇਗੀ।
ਅੱਜ ਸਾਡਾ ਜਿਹੜਾ ਸੀਗਾ, ਇਹ ਸੈਂਟਰਲ ਜੇਲ੍ਹ ਦੇ ਵਿੱਚ ਵਿਜ਼ਿਟ ਸੀਗਾ, ਸਰਪ੍ਰਾਈਜ਼ ਚੈਕਿੰਗ ਸੀਗਾ। ਸਾਡੀ ਕਾਫੀ ਫੋਰਸ, ਟੋਟਲ 150 ਮੁਲਾਜ਼ਮ ਸਵੇਰ ਤੋਂ ਇੱਥੇ ਰੇਡ ਕਰ ਰਹੇ ਨੇ, ਸਰਪ੍ਰਾਈਜ਼ ਚੈੱਕ ਕਰ ਰਹੇ ਹੈ। ਕੁਝ ਵੀ ਮਿਲਦਾ ਹੈ, ਸ਼ਾਮ ਤੱਕ ਸਾਨੂੰ ਸਾਰਾ ਕਲੀਅਰ ਹੋਏਗਾ ਕਿ ਕੀ ਮਿਲਿਆ, ਕੀ ਨਹੀਂ ਮਿਲਿਆ। ਤੇ ਇਸ ਤੋਂ ਇਲਾਵਾ ਸਾਰਾ ਅਸੀਂ ਇੱਥੇ ਚੈੱਕ ਕੀਤਾ ਹੈ, ਇਹਨਾਂ ਦਾ ਜਿਹੜਾ ਕੁਝ ਬੈਰਕ ਸ਼ੈਰਕ ਹੈ, ਉੱਥੇ ਕੀ ਚੱਲ ਰਹਾ ਹੈ, ਕੀ ਨਹੀਂ ਚੱਲ ਰਹਾ ਹੈ। ਤੇ ਅੱਜ ਦਾ ਇਹ ਪ੍ਰੋਗਰਾਮ ਸੀਗਾ।
ਕਿੰਨਾ ਸਕਸੈਸ ਕਿੰਨੀ ਕੁ ਮਿਲੀ ਹੈ ਇਹਦੇ ਵਿੱਚ?
ਮੈਮ, ਜਿੰਨਾ ਕੁ ਤੁਸੀਂ ਚੈੱਕ ਕੀਤਾ, ਉਹ ਕੀ ਲੱਗ ਰਿਹਾ ਤੁਹਾਨੂੰ, ਜਿੰਨਾ ਚੈੱਕ ਕੀਤਾ ਤੁਸੀਂ?
ਦੇਖੋ, ਸਕਸੈਸ ਦੀ ਜਿਹੜੀ ਗੱਲ ਹੈ, ਮੈਂ ਤੁਹਾਨੂੰ ਪਹਿਲੇ ਦੱਸਿਆ ਕਿ ਇੱਥੇ ਜਿਹੜੇ ਮੁਲਾਜ਼ਮ ਅੰਦਰ ਹੈ, ਹਾਲੇ ਚੈੱਕ ਕਰ ਰਹੇ ਨੇ, ਉਹ ਸਾਰਾ ਕੰਸੋਲੀਡੇਟ ਕਰਕੇ ਉਹ ਸ਼ਾਮ ਤੱਕ ਸਾਨੂੰ ਪਤਾ ਚੱਲੇਗਾ। ਜੇਲ੍ਹ ਦੇ ਵਿੱਚ ਕੰਮ ਕਰਨ ਵਾਲੇ ਮੁਲਾਜ਼ਮ ਹੈ ਤਿੰਨ ਮੁਲਾਜ਼ਮ, ਉਹ ਵੀ ਫੜੇ ਗਏ ਨੇ, ਉਹਨਾਂ ਦੇ ਖਿਲਾਫ ਵੀ ਕਾਰਵਾਈ ਚੱਲ ਰਹੀ ਹੈ। ਤੇ ਬਾਕੀ ਜਿਹੜੇ ਆਪਣੇ ਜੇਲ੍ਹ ਦੇ ਵਿੱਚ ਬਾਹਰੋਂ ਕੋਈ ਥਰੋ ਕਰਕੇ, ਫੇਂਕ ਕੇ, ਕੋਈ ਡਰੱਗ, ਕੋਈ ਮੋਬਾਈਲ, ਉਹ ਸਾਰਾ ਕੁਝ ਫੇਂਕਦੇ ਹੈ, ਉਹਨਾਂ ਨੂੰ ਚੈੱਕ ਕੀਤਾ ਗਿਆ ਕਿ ਕਿੱਥੋਂ ਆਇਆ, ਕਿੱਧਰ ਆਇਆ, ਕਿੰਨੇ ਕੁ ਆਇਆ, ਤੇ ਉਹ ਵੀ ਸਾਰਾ ਚੈੱਕ ਕੀਤਾ ਗਿਆ ਹੈ।
ਤਿੰਨ ਮੁਲਾਜ਼ਮਾਂ ਦਾ ਕੀ ਰੋਲ ਸੀਗਾ, ਕੀ ਕਰਦੇ ਕੀ ਸੀ ਅੰਦਰ?
ਉਹ ਮਤਲਬ ਡਰੱਗ ਜਾਂ ਮੋਬਾਈਲ ਵਗੈਰਾ ਉਹਨਾਂ ਨੂੰ ਫੜਾਉਂਦੇ ਸੀਗੇ ਬਾਹਰੋਂ ਲਿਆ ਕੇ।
ਤੇ ਉਹਨਾਂ ਤੇ ਪਰਚਾ ਦਰਜ ਕੀਤਾ ਜਾਏਗਾ ਜੀ ਹੁਣ?
ਹਾਂਜੀ, ਉਹਨਾਂ ਦੇ ਉੱਤੇ ਇਨਕੁਆਇਰੀ ਚੱਲ ਰਹੀ ਹੈ ਔਰ ਉਸ ਤੋਂ ਬਾਅਦ ਪਰਚਾ ਵੀ ਦਰਜ ਹੋਊਗਾ।
ਮੈਡਮ, ਕੀ ਕਮੀਆਂ ਪਾਈ?
ਇੱਕ ਹੋ ਗਿਆ ਹੈ, ਇੱਕ ਹੋ ਵੀ ਗਿਆ ਹੈ ਪਰਚਾ।
ਅੱਛਾ ਜੀ। ਮੈਡਮ, ਕੀ ਕਮੀਆਂ ਪਾਈਆਂ ਗਈਆਂ ਜੇਲ੍ਹ ਦੇ ਵਿੱਚ?
ਦੇਖੋ, ਜੇਲ੍ਹ ਦੇ ਵਿੱਚ ਫਿਲਹਾਲ ਤਾਂ ਮੈਨੂੰ ਕਾਫੀ ਵਧੀਆ ਜੇਲ੍ਹ ਲੱਗਾ। ਮੈਂ ਫਸਟ ਟਾਈਮ ਇਸ ਸੈਂਟਰਲ ਜੇਲ੍ਹ ਦੇ ਵਿੱਚ ਆਈ ਹੋਈ ਹਾਂ। ਬਿਲਕੁਲ ਨਵੀਂ ਬਿਲਡਿੰਗ ਹੈ। ਇਸ ਤੋਂ ਪਹਿਲੇ ਜਿਹੜਾ ਪੁਰਾਣਾ ਜੇਲ੍ਹ ਸੀਗਾ ਏਅਰਪੋਰਟ ਰੋਡ ਤੇ, ਮੈਂ ਉੱਥੇ ਗਈ ਸੀਗੀ ਤੇ ਉਹ ਬਿਲਕੁਲ ਵਧੀਆ ਬਣਿਆ ਹੋਇਆ ਹੈ। ਸਿਕਿਉਰਿਟੀ ਪੱਖੋਂ ਕੋਈ ਕਮੀ ਮੈਨੂੰ ਨਜ਼ਰ ਨਹੀਂ ਆਈ। ਸਾਰੇ ਵੱਖਰੇ ਵੱਖਰੇ ਬੈਰਕਸ ਹੈ, ਮਹਿਲਾਵਾਂ ਦਾ ਵੱਖਰਾ ਹੈ, ਪੁਰਸ਼ਾਂ ਦਾ ਵੱਖਰਾ ਹੈ ਤੇ ਸਿਕਿਉਰਿਟੀ ਪੱਖੋਂ ਕੋਈ ਕਮੀ ਨਹੀਂ ਆਈ ਹੈ। ਔਰ ਜਿੱਥੋਂ ਤੱਕ ਡਰੱਗ ਦਾ ਹੈ ਜਾਂ ਮੋਬਾਈਲ ਚੋਰੀ ਚੋਰੀ ਲੈ ਕੇ ਜਾਣ ਦਾ ਹੈ, ਜਿਹੜੇ ਛੋਟੇ ਮੋਬਾਈਲ ਹੈ ਕੀਪੈਡ ਵਾਲੇ, ਉਹ ਕਿਸੇ ਤਰ੍ਹਾਂ ਲੈ ਕੇ ਜਾਂਦੇ ਹੈ, ਉਹਨਾਂ ਨੂੰ ਵੀ ਚੈੱਕ ਕੀਤਾ ਗਿਆ ਹੈ ਤੇ ਜਨਵਰੀ ਤੋਂ ਲੈ ਕੇ ਹੁਣ ਤੱਕ ਕਰੀਬ ਕਰੀਬ 15 ਜਿਹੜੇ ਵੱਡੇ ਆਪਣੇ ਸਮਾਰਟਫੋਨ ਹੁੰਦੇ ਹੈ ਤੇ 25 ਕੇ ਆਸ-ਪਾਸ ਛੋਟੇ ਵਾਲੇ ਕੀਪੈਡ ਵਾਲੇ ਫੋਨ ਉਹ ਰਿਕਵਰ ਹੋਏ ਹਨ।
ਪਰ ਮੈਡਮ, ਇੰਨੀ ਸਿਕਿਉਰਿਟੀ ਹੈ ਜੇਲ੍ਹ 'ਚ, ਪਰ ਫਿਰ ਵੀ ਇਹ ਸਮਾਨ ਅੰਦਰ ਕਿਵੇਂ ਚਲਾ ਜਾਂਦਾ?
ਦੇਖੋ, ਸਮਾਨ ਕੁਝ ਚੀਜ਼ें ਜਿਵੇਂ ਕਿ ਕੀਪੈਡ ਹੈ, ਉਹ ਪਤਾ ਨਹੀਂ ਚੱਲਦਾ, ਉਹ ਕਿਤੇ ਆਪਣੇ ਬਾਡੀ ਦੇ ਕਿਸੇ ਪਾਰਟ ਦੇ ਵਿੱਚ ਛੁਪਾ ਕੇ ਚਲੇ ਗਏ, ਉਸ ਤਰ੍ਹਾਂ ਤਾਂ ਪਤਾ ਨਹੀਂ ਚੱਲਦਾ। ਜਦੋਂ ਯੂਜ਼ ਕਰਦੇ ਹੈ, ਫਿਰ ਸਾਡੇ ਕੋਲ ਇੱਥੇ ਮਸ਼ੀਨ ਲੱਗੀ ਹੋਈ, ਵੱਡੀ ਵੱਡੀ ਜੈਮਰ ਲੱਗੇ ਹੈ, ਉਹਦੇ 'ਚ ਪਤਾ ਚੱਲ ਜਾਂਦਾ ਹੈ ਕਿ ਕਿੱਧਰੋਂ ਕੋਈ ਕਾਲ ਆ ਰਹਾ ਹੈ, ਨਹੀਂ ਆ ਰਹਾ ਹੈ।
ਮੈਡਮ, ਸੀਸੀਟੀਵੀ ਫੁਟੇਜ ਵੀ ਚੈੱਕ ਕਰ ਰਹੇ ਹੋ?
ਹਾਂਜੀ।
ਸੀਸੀਟੀਵੀ ਫੁਟੇਜ ਵੀ ਚੈੱਕ ਕਰ ਰਹੇ ਹੋ ਜਿਹੜੀ ਆਉਣ ਜਾਣ ਦੇ ਸਾਰਾ?
ਬਿਲਕੁਲ ਜੀ, ਬਿਲਕੁਲ। ਬਿਨਾਂ ਸੀਸੀਟੀਵੀ ਫੁਟੇਜ ਤੋਂ ਕਿਵੇਂ ਪਤਾ ਲੱਗੇਗਾ?
ਉਸ ਤੋਂ ਵੀ ਮਿਲ ਸਕਦੀ।
ਜਿਹੜੇ ਮਤਲਬ ਬਾਹਰੋਂ ਬਾਉਂਡਰੀ ਵਾਲ ਤੋਂ ਬਾਹਰ ਵੀ ਫੇਂਕਦੇ ਹੈ ਜਿਹੜਾ ਸਮਾਨ, ਉਹ ਵੀ ਕੈਮਰੇ ਦੇ ਵਿੱਚ ਕੈਚ ਹੋ ਜਾਂਦਾ ਹੈ। ਉਹ ਵੀ ਸਾਰਾ ਅਸੀਂ ਦੇਖਿਆ ਹੋਇਆ ਹੁਣੇ ਸੀਸੀਟੀਵੀ ਦੇ ਵਿੱਚ, ਉਹਦਾ ਪਿਕਚਰ ਵੀ ਦੇਖੀ ਤੇ ਕਾਫੀ ਵਧੀਆ ਸਿਕਿਉਰਿਟੀ ਅਰੇਂਜਮੈਂਟਸ ਹੈ। ਉਹਦੇ ਉੱਤੇ ਸਾਡਾ ਜਿਹੜੀ ਸਖਤੀ ਹੈ, ਅਚਨਚੇਤ ਚੈਕਿੰਗ ਹੈ, ਉਹਦੇ ਕਰਕੇ ਵੀ ਜਿਹੜੇ ਕੁਝ ਹੋਣਗੇ ਉਹ ਵੀ ਫੜੇ ਰਹਿਣ।